ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ ਹੋਰ ਸੁਣਾਓ ਸਾਰੇ ਠੀਕ ਠਾਕ ਹੋ ਤੇ ਗਲਾ ਠੀਕ ਹੋਣ ਦੀ ਬਜਾਏ ਹੋਰ ਖਰਾਬ ਹੁੰਦਾ ਜਾਂਦਾ ਕਿਉਂਕਿ ਕੱਲ ਨਾ ਵੀਡੀਓ ਦਾ ਐਂਡ ਕੀਤਾ ਸੀ ਨਹੀਂ ਐਂਡ ਨਹੀਂ ਕੀਤਾ ਮਤਲਬ ਸੀਨ ਹੀ ਇਦਾਂ ਦੇ ਕੱਲ ਹੋਏ ਆ ਕਿ ਥੋੜਾ ਉੱਚੀ ਬੋਲਣਾ ਪੈ ਗਿਆ ਤੇ ਗਲਾ ਕਾਫੀ ਫੇਰ ਖਰਾਬ ਹੋ ਗਿਆ ਬਾਕੀ ਚਲੋ ਗਰਾਰੇ ਕਰਦੇ ਆ ਚਲੋ ਅਸੀਂ ਬਾਕੀ ਗੱਲਾਂ ਬਾਅਦ ਚ ਕਰਾਂਗੇ ਅੱਜ ਨਾ ਬੜੀ ਇੱਕ ਇੰਪੋਰਟੈਂਟ ਗੱਲ ਆ ਪਹਿਲੇ ਤੁਸੀਂ ਉਹ ਸੁਣੋ ਸਾਰੇ ਏ ਦੀਦੀ ਮੇਰੇ ਕੋਲ ਆਏ ਨਹੀਂ ਮੇਰੇ ਲੱਗ ਲੱਗੋ ਸਾਰੇ ਦੀਦੀ ਜਿਹੜੇ ਸੀਦਾ ਸਭ ਜਾਂਦੇ ਨੇ ਤੇ ਉਹਨਾਂ ਨੇ ਇਹਨਾਂ ਨੂੰ ਦੱਸਿਆ ਸੀ ਕਿ ਉਹ YouTube ਤੇ ਕੰਮ ਕਰਦੇ ਨੇ ਤੇ ਤੁਸੀਂ ਉਹਨਾਂ ਕੋ ਜਾਓ ਤੇ ਦੀਦੀ ਬਹੁਤ ਜ਼ਿਆਦਾ ਦੁਖੀ ਹੈਗੇ ਆ ਇਹਨਾਂ ਦੇ ਹਸਬੰਦ ਨੂੰ ਕੈਂਸਰ ਹੈਗੀ ਆ ਲਾਸਟ ਸਟੇਜ ਤੇ ਨੇ ਤੇ ਤੁਹਾਨੂੰ ਪਤਾ ਜਦੋਂ ਕਿਸੇ ਦੇ ਘਰ ਬਿਮਾਰੀ ਪੈ ਜਾਂਦੀ ਹੈ ਨਾ ਉਦੋਂ ਸਭ ਸਾਥ ਛੱਡ ਦਿੰਦੇ ਨੇ ਬਾਕੀ ਉਹ ਕਹਿੰਦੇ ਕਿ ਸਾਡਾ ਪਰਿਵਾਰ ਬਹੁਤ ਵਧੀਆ ਸੀ 60-70 ਲੱਖ ਅਸੀਂ ਆਪਣਾ ਸਾਰਾ ਵੇਚ ਵਟ ਕੇ ਤੇ ਉਹਨਾਂ ਤੇ ਲੱਗ ਚੁੱਕੇ ਆਂ ਪਰ ਉਹ ਸਹੀ ਨਹੀਂ ਹੋਏ ਹੋਰ ਬਿਮਾਰ ਹੁੰਦੇ ਜਾਂਦੇ ਆ ਕਦੀ ਕੋਈ ਗੱਲ ਕਦੀ ਕੋਈ ਤੇ ਤੁਹਾਨੂੰ ਪਤਾ ਜਿਹੜੇ ਹਸਪੀਟਲਾਂ ਦੇ ਖਰਚੇ ਆ ਨਾ ਉਹ ਘਰ ਦੋ ਦਿੰਦੇ ਆ ਤੇ ਦੀਦੀ ਤੁਹਾਨੂੰ ਆਪਣੀ ਜਵਾਨੀ ਸਾਰਾ ਕੁਝ ਦੱਸਣਗੇ ਦੱਸੋ ਦੀਦੀ ਇਹਨਾਂ ਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ ਮੇਰੇ ਹਸਮਨ ਨੂੰ ਬੋਨ ਮੇਰੇ ਕੈਂਸਰ ਹੈ ਦੀ ਲਾਸਟ ਸੇਜ ਦੀ 3 ਸਾਲ ਤੋਂ ਅਸੀਂ ਬਿਮਾਰੀ ਨਾਲ ਲੜ ਰਹੇ ਆ ਉੱਚੀ ਬੋਲੋ ਦੀ ਮਨਕੇ ਇਹ ਬਿਮਾਰੀ ਨੇ ਸਾਡਾ ਘਰ ਬਿਲਕੁਲ ਖਤਮ ਕਰ ਦਿੱਤਾ ਬੱਚਿਆਂ ਦਾ ਫਿਊਚਰ ਖਰਾਬ ਹੋ ਗਿਆ ਹਸਬੰਡ ਦੀ ਲਾਈਫ ਜਿੰਦਗੀ ਸਾਡੀ ਮੌਤ ਤੋਂ ਬੱਤਰ ਹੋ ਗਈ ਇਸ ਟਾਈਮ ਬੱਚਨ ਦਾ ਚਾਂਸ ਫੇਰ ਵੀ ਨਹੀਂ ਪਤਾ ਕਿ ਕਦੋਂ ਕੀ ਹੋ ਜਾਣਾ ਸਾਡੀ ਲਾਈਫ ਚ ਮੇਰੇ ਹਸਬੰਡ ਦੀ 3 ਵਾਰ ਕੈਂਸਰ ਦੇ ਨਾਲ ਉਹਨਾਂ ਦੀ ਬਾਹ ਬਿਲਕੁਲ ਖਰਾਬ ਹੋ ਚੁੱਕੀ ਐ। ਲਗ ਕੇ 90% ਡੈੱਡ ਹੋ ਚੁੱਕੀ ਸੀ ਬਾਹ। ਉਹਨਾਂ ਦੀ ਜਦੋਂ ਮਰਜੀ ਨਾਸ ਫਟ ਜਾਂਦੀ ਸੀ, ਨਾਸ ਫਟਣ ਨਾਲ ਬਲੱਡ 2 ਗ੍ਰਾਮ ਰਹਿ ਗਿਆ ਸੀ। ਮੈਂ 1 ਮਹੀਨਾ ਪਹਿਲਾਂ ਅਸੀਂ ਉਹਨਾਂ ਨੂੰ ਅਮਨਦੀਪ ਹਸਪੀਟਲ ਐਡਮਿਟ ਕਰਵਾਇਆ ਸੀ ਉਹਨਾਂ ਨੇ। ਉਦੀ ਵਜ੍ਹਾ ਨਾਲ ਉਹਨਾਂ ਦੀ ਬਾਹ ਕੱਟ ਹੋ ਗਈ ਆ। ਬਲੱਡ ਨਹੀਂ ਸੀ ਬੰਦ ਹੁੰਦਾ ਬਾਹ ਦਾ। ਕਾਫੀ ਹਾਲਤ ਖਰਾਬ ਆ। ਅਸੀਂ ਇਹਨੇ ਪ੍ਰੋਬਲਮ ਚ ਐਸਾਨੂੰ ਖੁਦ ਨਹੀਂ ਪਤਾ ਲੱਗਿੰਦਾ ਸੀ ਕੀ ਕਰੀਏ। ਸਰਦੀ ਜੀ ਦਾ ਸਰਦੀ ਸੰਗਤ ਨੇ ਬਹੁਤ ਹੈਲਪ ਕੀਤੀ ਆ ਮੇਰੇ ਹਸਬੰਦ ਨੂੰ ਬਚਾਉਣ ਵਿੱਚ 5 ਲੱਖ ਰੁਪਏ ਲਾਉਣਾ ਸਾਡੇ ਲਈ ਬਹੁਤ ਔਖਾ ਸੀ ਜਿੱਦ ਦਾ ਸਰ ਜਿਵੇਂ ਇਹ ਦੀਦੀ ਮਿਲੇ ਆ ਇਹਨਾਂ ਨੂੰ ਦੁੱਖ ਹੋਇਆ ਤਾਂ ਇਹ ਮਿਹਰ ਉਪਰਾਨ ਲਈ ਦੇਰ ਕੋਸ਼ਿਸ਼ ਕਰਨ ਇਦਾਂ ਹੀ ਸੀ ਦਾ ਸਰਦੀ ਸੰਗਤ ਨੇ ਸਾਡੀ ਬਹੁਤ ਹੈਲਪ ਕੀਤੀ ਆ ਮੈਂ ਇਹਨਾਂ ਲੋਕਾਂ ਦਾ ਸ਼ੰਕ ਦਿਨੀ ਭੁੱਲ ਸਕਦੀ ਸਾਡੇ ਆਪਣਿਆਂ ਨਾਲੋਂ ਸਾਡੇ ਲਈ ਇਹ ਲੋਕ ਸਾਡੇ ਆਪਣੇ ਆ ਆਪਣੇ ਧੋਏ ਵੀ ਨਾ ਹੋਇਆ ਵਰਗੇ ਆ ਮੈਂ ਇਸ ਤੋਂ ਬਹੁਤ ਪ੍ਰੋਬਲਮ ਚਾ ਪਲੀਜ਼ ਜੀ ਲੋਕ ਮੇਰੀ ਜੋ ਵੀ ਚਾਹੇ ਹੈਲਪ ਕਰ ਸਕਦੇ ਹੋ ਤਾਂ ਪਲੀਜ਼ ਸਾਡੀ ਹੈਲਪ ਕਰੋ ਮੇਰੇ ਉਸ ਪਰ ਨੂੰ ਬਚਾਉਣ ਵਿੱਚ ਤੁਸੀਂ ਵੇਖੋ ਜੀ ਉਹ ਕਹਿੰਦੇ ਆ ਕਿ ਸਾਡੇ ਕੋਲ ਜਿੰਨਾ ਪੈਸਾ ਸੀ ਨਾ ਆਪਾਂ ਸਾਰਾ ਲਾ ਚੁੱਕੇ ਆ ਤੇ ਹੁਣ ਕੰਡੀਸ਼ਨ ਇਦਾਂ ਦੀ ਹੋਈ ਪਈ ਆ ਘਰ ਦੀ ਕਿ ਰੋਟੀ ਪੱਕਣੀ ਵੀ ਮੁਸ਼ਕਲ ਆ ਬੱਚੇ ਅਜੇ ਛੋਟੇ ਆ ਕਿ ਉਹ ਆਪਣੇ ਪੈਰਾਂ ਤੇ ਸਟੈਂਡ ਨਹੀਂ ਹੈਗੇ ਦੋ بیٹے ਇਹਨਾਂ ਦੇ ਤੇ ਜੇ ਤੁਸੀਂ ਕਹੋ ਕਿ ਉਹ ਕਮਾਈ ਕਰਕੇ ਪਿਓ ਦਾ ਇਲਾਜ ਕਰਾ ਲੈਣ ਅਜੇ ਉਹ ਛੋਟੇ ਹੈਗੇ ਆ ਇਦਾਂ ਨਹੀਂ ਕਰ ਸਕਦੇ ਵਿਚਾਰੇ ਪੜਦੇ ਪਏ ਆ ਮਾੜਾ ਚੰਗਾ ਤੇ ਬਾਕੀ ਦੀਦੀ ਕਹਿੰਦੇ ਸੀ ਕਿ ਮਸ਼ੀਦਾ ਸਾਹਿਬ ਜਾ ਕੇ ਹਲਪ ਮੰਗਦੀਆਂ ਤੇ ਕਈ ਤੇ ਇਹਨੇ ਚੰਗੇ ਇਨਸਾਨ ਆ ਕਿ ਉਹ ਮੇਰਾ ਦੁੱਖ ਵੇਖ ਕੇ ਤੇ ਮੈਨੂੰ ਚਲੋ ਜਿੰਨੀ ਹਲਪ ਹੋ ਸਕਦੀ ਕਰਦੇ ਆ ਮੇਰੀ ਕਈ ਨੰਬਰ ਦੇ ਕੇ ਜਾਂਦੇ ਕਿ ਸਾਡੇ ਨਾਲ ਸੰਪਰਕ ਕਰਿਓ ਇੱਥੇ ਕਈ ਇਨਸਾਨ ਕਹਿੰਦੇ ਮੈਨੂੰ ਇਦਾਂ ਦੇ ਮਿਲਦੇ ਆ ਕਿ ਉਹ ਇਦਾਂ ਦੀਆਂ ਗੱਲਾਂ ਕਰਦੇ ਆ ਮੈਨੂੰ ਵੇਖ ਕੇ ਕਿ ਉਹ ਸੁਨੀਆਂ ਵੀ ਔਖੀਆਂ ਵਾਂ ਜੋ ਕਿ ਤੁਹਾਨੂੰ ਪਤਾ ਹੀ ਆ ਕਿ ਬਹੁਤ ਮਾੜੀ ਗੱਲ ਆ ਜੇ ਅਸੀਂ ਕਿਸੇ ਦਾ ਦੁੱਖ ਵੇਖ ਕੇ ਉਹਦੀ ਹੈਲਪ ਨਹੀਂ ਕਰ ਸਕਦੇ ਤੇ ਸਾਨੂੰ ਕੀ ਹੱਕ ਆ ਇੱਕ ਦੁਖੀ ਇਨਸਾਨ ਨੂੰ ਗੱਲ ਕਰਨ ਦਾ ਤੁਸੀਂ ਦੱਸੋ ਕਿ ਇਹੋ ਜਿਹੇ ਲੋਕ ਵੀ ਧਰਤੀ ਦੇ ਹੈਗੇ ਨੇ ਇਹੋ ਜਿਹਿਆਂ ਨੂੰ ਤੇ ਮੈਂ ਕਹਿੰਦੀ ਧਰਤੀ ਤੇ ਬੋਝ ਬਣੇ ਨੇ ਇਹੋ ਜਿਹੇ ਲੋਕ ਜੇ ਤੋਏ ਕਿ ਇਹਦਾ ਦੁੱਖ ਨਹੀਂ ਸਮਝ ਸਕਦੇ ਕਿ ਇਹਨੂੰ ਗੱਲ ਕਿਉਂ ਕਰਦੇ ਜੇ ਸ਼ਰਮ ਆਣੀ ਚਾਹੀਦੀ ਉਹਨਾਂ ਲੋਕਾਂ ਨੂੰ ਪਰ ਕੋਈ ਹਾਲ ਨਹੀਂ ਅੱਜ ਕੱਲ ਪਤਾ ਨਹੀਂ ਇਹੋ ਜਿਹੇ ਲੋਕ ਰੱਬ ਤੋਂ ਡਰਦੇ ਹੀ ਨਹੀਂ ਆ ਕਿਸੇ ਦੀ ਗੱਲ ਸੁਣ ਕੇ ਆ ਦੀਦੀ ਨਾ ਮੈਨੂੰ ਪਹਿਲੇ ਆਣ ਕੇ ਮੇਰੇ ਕੋ ਆਪਣੀ ਸਾਰੀ ਦਾਸਤਾ ਦੱਸਣ ਡੇ ਸੀ ਮੈਨੂੰ ਕਿ ਇਦਾਂ ਮੇਰਾ ਸਪੰਡਨ ਨੇ ਵਧੀਆ ਸੀ ਸਾਡਾ ਮਤਲਬ ਘਰ ਦਾ ਸਰਕਲ ਬਹੁਤ ਵਧੀਆ ਸੀ ਆਪਾਂ ਖੁਸ਼ੀ ਖੁਸ਼ੀ ਦੋਵੇਂ ਜੀ ਰਹਿੰਦੇ ਸੀ ਸਾਡਾ ਪਰਿਵਾਰ ਸੀ ਦੋ ਬੇਟੇ ਸੀ ਕਹਿੰਦੇ ਜਿਉਂ ਬਿਮਾਰੀ ਉਹਨਾਂ ਦੇ ਗਾਲ ਪਈ ਆ ਤੇ ਜਿਉਂ ਸਾਡਾ ਘਰ ਢੋਪ ਗਿਆ ਸਾਰਾ ਹੁਣ ਰੋਟੀ ਵੀ ਸਾਡੇ ਘਰ ਮਸਾ ਪੱਕਦੀ ਆ ਕਿ ਸਾਨੂੰ ਫਿਕਰ ਹੁੰਦਾ ਵਾ ਕਿ ਅਸੀਂ ਆਟਾ ਕਿੱਥੋਂ ਲਿਆਉਣਾ ਵਾ ਤੇ ਵੇਖੋ ਕਿ ਜਦ ਬੰਦਾ ਘਰ ਬਿਮਾਰ ਪਿਆ ਹੋਵੇ ਉਦੋਂ ਰੋਟੀ ਦਾ ਵੀ ਫਿਕਰ ਹੋਵੇ ਤੇ ਇਹੋ ਜਿਹੇ ਬੰਦੇ ਨੂੰ ਅਸੀਂ ਗੱਲ ਕਰਕੇ ਤੇ ਕਿੱਥੇ ਦੇਣ ਦੇਣਾ ਕੱਲ ਨੂੰ ਜਾਣ ਤੇ ਆਪਾਂ ਵੀ ਜਾਣਾਂ ਤੇ ਇੱਕ ਦਿਨ ਹੀ ਨਹੀਂ ਉੱਤੇ ਹੀ ਆ ਉੱਥੇ ਸਾਰੇ ਸਬਕ ਤੱਬ ਹੋਣੇ ਨੇ ਇਹਨਾਂ ਚੀਜ਼ਾਂ ਦਾ ਖਿਆਲ ਰੱਖ ਕੇ ਕਿਹਨੂੰ ਗੱਲ ਕਰਿਆ ਕਰੋ ਬਹੁਤ ਮਾੜੀ ਗੱਲ ਆ ਉਹ ਇੰਨੇ ਦੁਖੀ ਆ ਕਿ ਉਹਨਾਂ ਕੋਲ ਗੱਲ ਵੀ ਨਹੀਂ ਹੋਣਦੀ ਮੈਨੂੰ ਸਾਰੀਆਂ ਵੀਡੀਓ ਸਾਰੀਆਂ ਫੋਟੋਆਂ ਸਾਰਾ ਕੁਝ ਵਿਖਾਇਆ ਤੇ ਜੋ ਕਿ ਮੇਰੇ ਕੋਲ ਤੇ ਵਿਖਿਆ ਵੀ ਨਹੀਂ ਜਾਣਦੇ ਆ ਮੈਂ ਅੰਦਰੋਂ ਕੰਬਣ ਲੱਗ ਪਈ ਕਿ ਦੀਦੀ ਮੈਨੂੰ ਨਾ ਵਖਾਊਗਾ ਕੁਝ ਮੇਰੇ ਕੋ ਨਹੀਂ ਵਿਖਿਆ ਜਾਂਦਾ ਬਾਕੀ ਤੁਹਾਡੀ ਸਾਰਿਆਂ ਨਾਲ ਤਾਂ ਸ਼ੇਅਰ ਕੀਤੀ ਆ ਤੁਸੀਂ ਮੇਰੀ ਫੈਮਿਲੀ ਉਹ ਸਾਰੀ ਮੈਂ ਤੁਹਾਨੂੰ ਵੀ ਸਾਰਾ ਕੁਝ ਦੱਸਣ ਦੀ ਆ ਕਿ ਜਿਹੜੇ ਜਿੰਨੀ ਜਿੰਨੀ ਵੀ ਹੈਲਪ ਕਰ ਸਕਦੇ ਆ ਜਿਹੜੇ ਨਹੀਂ ਕਰ ਸਕਦੇ ਕੋਈ ਗੱਲ ਨਹੀਂ ਉਹਨਾਂ ਦਾ ਦੁੱਖ ਸੁਣ ਕੇ ਉਹਨਾਂ ਨੂੰ ਹੌਸਲਾ ਦਿਓ ਮੈਸੇਜ ਕਰਕੇ ਤੇ ਜਿਹੜੇ ਕਰ ਸਕਦੇ ਆ ਮਹਾਰਾਜ ਨੇ ਬਹੁਤ ਕੁਝ ਦਿੱਤਾ ਆ ਤੇ ਉਹ ਉਹਨਾਂ ਦੀ ਹੈਲਪ ਕਰੋ ਤੇ ਮੈਂ ਤੁਹਾਨੂੰ ਸਾਰਿਆਂ ਨੂੰ ਇਹ ਕਹਿਣਾ ਸੀ ਕਿ ਜਿਹੜੇ ਹੈਲਪ ਕਰ ਸਕਦੇ ਆ ਉਹਨਾਂ ਦੇ ਮੋਬਾਈਲ ਤੇ Google Pay ਚੱਲਦਾ ਵਾ ਤੇ ਉਹ ਨੰਬਰ ਅਸੀਂ ਤੁਹਾਨੂੰ ਮੈਂਸ਼ਨ ਕਰ ਦਿੰਨੇ ਆ ਉਹਨਾਂ ਦਾ ਤੇ ਤੁਸੀਂ ਉਹਨਾਂ ਨੂੰ ਜਿੰਨੀ ਜਿੰਨੀ ਹੈਲਪ ਤੁਹਾਡੇ ਕੋਲ ਹੋ ਸਕਦੀ ਆ ਤੇ ਦੀਦੀ ਦੀ ਹੈਲਪ ਜ਼ਰੂਰ ਕਰੋ ਮੈਨੂੰ ਬਹੁਤ ਦੁੱਖ ਲੱਗਾ ਸੁਣ ਕੇ ਜੇ ਮੈਨੂੰ ਆਸਿਆ ਕਿ ਤੁਸੀਂ ਸਾਰੇ ਵੀ ਵਲੋਗ ਵੇਖ ਕੇ ਇੱਕ ਤੇ ਉਹਨਾਂ ਨੂੰ ਹੌਸਲਾ ਦੇਵੋਗੇ ਤੇ ਦੂਸਰਾ ਉਹਨਾਂ ਦੀ ਜਿੰਨੀ ਜਿੰਨੀ ਹੈਲਪ ਕਰੂਗੀ ਜਿੰਨੀ ਪਰਮਾਤਮਾ ਤੁਹਾਡੇ ਕੋ ਕਰਾਊਗਾ ਤੇ ਓਨੀ ਤੁਸੀਂ ਉਹਨਾਂ ਦੀ ਹੈਲਪ ਕਰ ਦਿਓ ਤੇ ਚਲੋ ਇਹੀ ਕੋਸ਼ਿਸ਼ ਹੈ ਜਾ ਕੇ ਕੰਮ ਹੁੰਦਾ ਵਾ ਜੇ ਕੋਈ ਦੁਖੀ ਹੋਵੇ ਤੇ ਉਹਦੀ ਬਾਹਰ ਜ਼ਰੂਰ ਫੜਨੀ ਚਾਹੀਦੀ ਆ ਉਹਨਾਂ ਨੇ ਕਦੀ ਸੋਚਿਆ ਵੀ ਨਹੀਂ ਸੀ ਕਿ ਉਹਨਾਂ ਤੇ ਆ ਦੇਣ ਆਉਣਗੇ ਬਾਕੀ ਤੁਹਾਨੂੰ ਪਤਾ ਕਿ ਕੋਈ ਪਤਾ ਨਹੀਂ ਲੱਗਦਾ ਕਿ ਕਿਹੜੇ ਵੇਲੇ ਕੀ ਤੇ ਕੀ ਹੋ ਜਾਂਦਾ ਕਿਹੜੇ ਵਾਲੇ ਕਿਹੜੇ ਦਿਨ ਆ ਜਾਂਦੇ ਬੰਦੇ ਤੇ ਤੇ ਇਸ ਕਰਕੇ ਮੈਂ ਵਲੋਗ ਬਣਾਉਂਦਾ ਆ ਕਿ ਤੁਸੀਂ ਸਾਰੇ ਵੀ ਵੇਖ ਕੇ ਤੇ ਮੈਸੇਜ ਜ਼ਰੂਰ ਕਰਿਓ ਤੇ ਉਹਨਾਂ ਦੀ ਹੈਲਪ ਕਰਿਓ ਠੀਕ ਆ ਦੀਦੀ ਬਾਕੀ ਤੁਸੀਂ ਬੋਲ ਦਿਓ ਥੋੜਾ ਬਹੁਤ ਉਹਨਾਂ ਨੂੰ ਕਹਿ ਦਿਓ ਆਪ ਤੇ ਇਸ ਮੇਰੀ ਰਿਕਵੈਸਟ ਆ ਤੁਹਾਡੇ ਗਿਆਤ ਛੋੜ ਕੇ ਪਲੀਜ਼ ਸੱਡੀ ਹੈਲਪ ਕਰੋ ਮੇਰੇ ਹਸਪੰਦ ਦੀ ਜਾਨ ਬਚ ਸਕੇ ਤੁਹਾਡੇ ਛੋਟੇ ਜਿਹੇ ਆਪਣਾ ਲਈ ਸਾਡੀ ਮੇਰੇ ਹਸਬੰਦ ਦੀ ਜਾਨ ਬਚ ਸਕਦੀ ਹੈ। ਬਾਕੀ ਇਹ ਵੀ ਮੈਨੂੰ ਦੱਸ ਰਹੇ ਸੀ ਕਿ ਉਹਨਾਂ ਦੀ ਜਿਹੜੀ ਬਾਹ ਵੱਡੀ ਹੋਈ ਆ ਇੱਕ ਇਥੋਂ ਇੰਨੀ ਬਾਹ ਵਾਂ ਬਸ ਤੇ ਉਹ ਮਤਲਬ ਉਹ ਬਿਮਾਰੀ ਦੀ وجہ ਨਾਲ ਵੱਢਦੀ ਆ ਤੇ ਕਹਿੰਦੇ ਕਿ ਉਹਦੀ ਜਿਹੜੀ ਪੱਟੀ ਹੁੰਦੀ ਆ ਨਾ ਰੋਜ਼ ਇੱਕ ਦਿਨ ਦੀ ਪੱਟੀ ਕਹਿੰਦੇ 7000 ਦੀ ਹੁੰਦੀ ਆ ਤੇ ਬਾਕੀ ਖਰਚਾ ਸਾਰਾ ਲੱਗ ਤੇ ਤੁਸੀਂ ਯਾਹ ਵੀ ਦੱਸੋ ਵੀ ਇਹਨਾਂ ਕਿੱਦਾਂ ਅਫੋਰਡ ਕਰ ਸਕਦਾ ਕੋਈ ਖਰਚਾ। ਕਿ ਭੈਣ ਭਰਾ ਸਭ ਇਦਾਂ ਹੀ ਹੁੰਦੇ ਨੇ ਅੱਜ ਕੱਲ੍ਹ ਹਨਾ ਇਹਨਾਂ ਕੋਈ ਵੀ ਨਹੀਂ ਕਰ ਸਕਦਾ ਸਿੱਧੀ ਜਿਹੜੀ ਗੱਲ ਆ ਮੰਗਿਆਈ ਦਾ ਜ਼ਮਾਨਾ ਵਾ ਕੋਈ ਇੰਨੀ ਹੈਲਪ ਨਹੀਂ ਕਰ ਸਕਦਾ ਤੇ ਚਲੋ ਅਸੀਂ ਇਹਨਾਂ ਦੀ ਬਾਹ ਫੜੀਏ ਤੇ ਜ਼ਰੂਰ ਮੈਸੇਜ ਕਰਿਓ ਮੈਨੂੰ ਆਸ ਆ ਤੁਹਾਡੇ ਸਾਰਿਆਂ ਤੇ ਕਿ ਦੀਦੀ ਦੀ ਹੈਲਪ ਜ਼ਰੂਰ ਕਰਿਓ ਜਿੰਨੀ ਹੋ ਸਕੂਗੀ ਔਰ ਮੈਂ ਵੀ ਕਰਾਂਗੀ ਨਾ ਮੈਂ ਕੁਝ ਦਿਖਾਉਣਾ ਚਾਹੁੰਨੀ ਆ ਤੇ ਨਾ ਦੱਸਣਾ ਚਾਹੁੰਨੀ ਆ ਮੇਰੇ ਕੋ ਜੋ ਸਰੂਗਾ ਮੈਂ ਜ਼ਰੂਰ ਦਊਂਗੀ ਦੀਦੀ ਨੂੰ ओके ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਤੇ ਦਿਲੋਂ ਆਸ ਕਰਦੀ ਆ ਕਿ ਤੁਸੀਂ ਜਰੂਰ ਵਲੌਗ ਵੇਖ ਕੇ ਤੇ ਮੈਸੇਜ ਵੀ ਕਰੋਗੇ ਤੇ ਉਹਨਾਂ ਦੀ ਹੈਲਪ ਵੀ ਕਰੋਗੇ ਜਿਹੜੇ ਭੈਣ ਭਰਾ ਸਾਡੇ ਬਾਹਰ ਰਹਿੰਦੇ ਆ ਉਹ ਵੀ ਹੈਲਪ ਕਰ ਸਕਦੇ ਨੇ ਉਹ ਵੀ ਤੁਸੀਂ ਜਰੂਰ ਹੈਲਪ ਕਰਿਓ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ